ਲਾ ਗਾ ਛੇਤੀ ਆਈ ਯਾਰ ਗਾ।
ਇੱਕ ਮਿੰਟ ਖਲੋ ਜਾਓ, ਪੈਸੇ ਤੇ ਲੈ ਲਈਏ, ਕੀ ਲੈ ਕੇ ਜਾਣਾ ਵਾ ਸ਼ਹਿਰ? ਖਲੋ ਜਾਓ ਇੱਕ ਮਿੰਟ।
ਤੇ ਸਿਰ ਵਾਈ ਜਾਂਦੀ, ਪੈਸੇ ਕਿੰਨੇ ਫੜਨੇ ਸੀ?
ਆਹ ਖਲੋ ਜਾਓ ਹੁਣ।
ਜਾ ਲੈ ਗਿਆ। ਤੁਰੇ ਜਾਂਦੇ ਜਾਂਦੇ ਰਾਹ 'ਚ ਕੋਈ ਨਾ ਕੋਈ ਕੰਮ ਕੱਢ ਦੇਣਾ ਹੁੰਦਾ ਵਾ।
ਆਪ ਚੇਤਾ ਨਹੀਂ ਕਰਾਉਣਾ ਤੇ ਮੈਨੂੰ ਗੱਲਾਂ ਕਰੀ ਜਾਂਦੇ ਐਵੇਂ ਹੀ। ਪੈਸੇ ਤੇ ਥੋੜੇ ਥੋੜੇ ਲੱਗਣ ਡਏ ਆ। ਹਾਏ ਹਾਏ, ਹਾਂ ਤੇ ਮੈਂ 10,000 ਰੁਪਇਆ ਰੱਖਿਆ ਸੀ। ਆ ਗੱਲ ਸੁਣਿਓ ਮੇਰੀ।
ਉਹ ਹੁਣ ਕੀ ਹੋ ਗਿਆ ਵਾ?
ਆ ਬੇੜਾ ਗਰਕ ਗਿਆ ਜੇ। ਆ 10,000 ਰੁਪਇਆ ਰੱਖਿਆ ਸੀ ਮੈਂ ਤੇ ਆ ਜੇ 3-4,000 ਰੁਪਇਆ। ਕਰ ਲੋ ਗੱਲ।
ਇਹ ਜ਼ਰੂਰ ਕੰਮ ਪਿੰਦਰ ਦਾ ਹੀ ਉਹ।
ਆ ਚੁੱਪ ਕਰੋ, ਐਵੇਂ ਨਾ ਮੇਰੇ ਮੁੰਡੇ ਤੇ ਇਲਜ਼ਾਮ ਲਾਓ।
ਮੇਰੀ ਗੱਲ ਸੁਣ ਲੈ, ਗਲਤ ਨੂੰ ਗਲਤ ਕਹੀਦਾ ਹੁੰਦਾ ਵਾ।
ਉਹਨੇ ਅਜੇ ਤੱਕ ਚੋਰੀ ਨਹੀਂ ਕੀਤੀ, ਠੀਕ ਆ ਨਾ? ਸਾਡੇ ਘਰ 'ਚ ਇਹੋ ਜਿਹਾ ਕੰਮ ਪਹਿਲਾਂ ਕਦੀ ਵੀ ਨਹੀਂ ਹੋਇਆ। ਇਹ ਸਾਰੇ ਪੌੜੇ ਤੁਹਾਡੀ ਨਹੁੰ ਦੇ ਆ।
ਉਹ ਮੇਰੀ ਗੱਲ ਸੁਣ ਲੈ, ਐ ਬਗਾਨੀ ਧੀ ਦਾ ਨਾਂ ਨਾ ਤੈਨੂੰ ਦੱਸਾਂ ਗੱਲ।
ਕਿਉਂ ਨਾ ਲਾ?
ਹੈ?
ਜਦੋਂ ਅੱਜ ਤੱਕ ਸਾਡੇ ਘਰ ਚੋਰੀ ਨਹੀਂ ਗਈ ਹੋਈ, ਇਹਦੇ ਆਉਣ ਤੇ ਪੈਸੇ ਨਿਕਲੇ ਆ, ਇਹਦਾ ਨਾਂ ਕਿਉਂ ਨਾ ਲਵਾਂ ਮੈਂ?
ਮੁੰਡਾ ਤੇਰਾ ਬੜਾ ਪੱਧਰਾ ਵਾ ਹੈ।
ਮੇਰਾ ਮੁੰਡਾ ਭਾਵੇਂ ਪੱਧਰਾ ਤੇ ਭਾਵੇਂ ਨਹੀਂ ਪੱਧਰਾ, ਪਰ ਫਿਰ ਵੀ ਇਹ ਚੋਰੀ ਵਾਲਾ ਕੰਮ ਨਹੀਂ ਉਹ ਕਰ ਸਕਦਾ।
ਜਿਹੋ ਜਿਹਾ ਉਹ ਕੰਮ ਕਰਦਾ ਵਾ ਨਾ, ਉਹ ਲੱਖਾਂ ਰੁਪਏ ਵੀ ਥੋੜੇ ਆ। ਤੂੰ ਤੇ ਫਿਰ ਵੀ ਚੰਗੀ ਰਹਿ ਗਈ ਆ। ਆ ਤੇਰਾ 5-4 ਹਜ਼ਾਰ ਖੜਿਆ ਵਾ, ਸਾਰੇ ਲੈ ਗਿਆ ਕਿਤੇ, ਉਹਦਾ ਬੇੜਾ ਗਰਕਿਆ ਹੀ ਆ, ਤੈਨੂੰ ਦੱਸਾਂ ਗੱਲ।
ਮੈਂ ਤੁਹਾਨੂੰ ਕਹਿਣ ਡਈ ਆ ਨਾ ਬਾਰ-ਬਾਰ, ਮੇਰੇ ਪੁੱਤ ਦਾ ਨਾਂ ਨਾ ਲਾਓ। ਉਹਨੇ ਨੀ ਕਦੀ ਇਹੋ ਜਿਹਾ ਕੰਮ ਕੀਤਾ, ਠੀਕ ਆ ਨਾ? ਮੰਗ ਕੇ ਪੈਸਾ ਲੈ ਲੈਂਦਾ ਵਾ, ਪਰ ਚੋਰੀ ਨਹੀਂ ਕਦੀ ਕੀਤੀ ਉਹਨੇ। ਹੋਰ ਨਾਂ ਲਾਉਣ ਡੇ ਉਹਦਾ।
ਮੇਰੀ ਗੱਲ ਸੁਣ ਲੈ, ਕਦੀ ਮਾਵਾਂ ਨੇ ਆਪਣੇ ਧੀਆਂ ਪੁੱਤਾਂ ਨੂੰ ਕਦੀ ਗਲਤ ਕਹਿੰਦੀਆਂ? ਤੇ ਤੂੰ ਵੀ ਗਲਤ ਕਹਿ ਉਹਨੂੰ ਵੀ ਗਲਤ ਵਾ ਉਹ। ਤੂੰ ਮੇਰੇ ਸਾਹਮਣੇ ਕਿਉਂ ਸਫਾਈ ਪੇਸ਼ ਕਰਨ ਦੀ ਉਹਦੀ?
ਨਹੀਂ, ਤੁਸੀਂ ਵੀ ਸਿਆਣੇ ਬਿਆਣੇ ਜੇ, ਅਜੇ ਤੱਕ ਚੋਰੀ ਹੋਈ ਕਦੀ ਸਾਡੇ ਘਰ? ਆਪ ਦੱਸੋ ਹੁਣ ਤੁਸੀਂ।
ਚੋਰੀ ਹੋਈ ਇੱਥੇ?
ਅੱਜ ਹੋਈ ਆ। ਇਹ ਪੱਕਾ ਨਾ ਸਾਰਾ ਕੰਮ ਉਹਦਾ ਨਵ ਦਾ ਵਾ। ਮੈਂ ਤਾਂ ਛੱਡਣਾ ਨਹੀਂ ਇਹਨੂੰ। ਇਹਨੂੰ ਮੈਂ ਪੁੱਛਣੀ ਆ।
ਉਹ ਮੇਰੀ ਗੱਲ ਸੁਣ ਲੈ, ਬਗਾਨੀ ਧੀ ਦਾ ਨਾਂ ਨਾ ਤੈਨੂੰ ਦੱਸਾਂ ਗੱਲ।
ਕਿਉਂ ਨਾ ਲਵਾਂ ਨਾ?
ਰਹਿਣ ਦੇ, ਉਹ ਆਊਗਾ ਨਾ ਉਹਨੂੰ ਫਿਰ ਪੁੱਛਦਾ ਵਾਂ।
ਮੈਨੂੰ ਠੰਡ ਨਹੀਂ ਪੈਣੀ ਜਿੰਨ ਚਿਰ ਮੈਂ ਪੁੱਛਿਆ ਨਾ। ਤੁਸੀਂ ਇਦਾਂ ਕਰੋ, ਇੰਨੇ ਕੁ ਪੈਸੇ ਤੇ ਫੜੋ ਹਾਂ ਤੇ ਬਾਕੀ ਪੈਸੇ ਦਾ ਇੰਤਜ਼ਾਮ ਕਰੋ ਤੇ ਮੈਂ ਜਰਾ ਇਹਦੀ ਖਬਰ ਲੈਣੀ ਆ।
ਹੁਣ ਫਿਰ ਇੰਤਜ਼ਾਮ ਮੈਂ ਕਿੱਥੋਂ ਕਰਨਾ? ਜਾਂਦੇ ਆੜਤੀ ਕੋ ਫੜਨੇ ਪੈਣੇ ਆ।
ਆੜਤੀਏ ਕੋ ਫੜ ਲਿਓ, ਪਰ ਇਹਨੂੰ ਤਾਂ ਪੁੱਛਾਂ ਮੈਂ, ਇਹਨੂੰ ਕਿੱਦਾਂ ਪਤਾ ਲੱਗੂਗਾ ਵੀ ਮੈਂ ਚੁੱਪ ਕਰਕੇ ਚੋਰੀਆਂ ਕਰ ਲੈਣੀ ਆ ਤੇ ਇਹਨੂੰ ਪਤਾ ਨਹੀਂ ਲੱਗਦਾ, ਠੀਕ ਆ ਨਾ?
ਉਹ ਮੇਰੀ ਗੱਲ ਸੁਣ ਲੈ, ਇਹਨੂੰ ਕੋਹਨਾ ਕਿ ਤੇਰਾ ਆਪਣਾ ਮੁੰਡਾ ਤੇਰਾ ਹੁੰਦਾ, ਉਹਦੀਆਂ ਬੂਜੀਆਂ ਨੂੰ ਫੜ ਹੱਥ ਪਾ।
ਖਿੱਚੀ ਖਿੱਚੀ ਮੁੜ ਕੇ ਫੇਰ ਕਰੂਗੀ। ਤੁਸੀਂ ਮੈਨੂੰ ਨਾ ਆਪਣੀ ਕਾਰਵਾਈ ਕਰ ਲੈਣ ਦਿਓ, ਚੁੱਪ ਕੀਤੇ ਰਹੋ ਤੁਸੀਂ।
ਕਾਰਵਾਈ ਕਰ ਲਾਂ ਦੋ। ਮੇਰੀ ਸੁਣ ਲੈ ਗੱਲ, ਉਦੋਂ ਪੁਲਿਸ ਕਹਿ ਕੇ ਗਏ ਵੀ ਜੇ ਬਹੁਤਾ ਤੰਗ ਕੀਤਾ ਨਾ ਤਾਂ ਉਹਨਾਂ ਸਾਡੀਆਂ ਬਾਹਾਂ ਬੰਨ ਕੇ ਸਾਨੂੰ ਲੈਣੇ ਇੱਥੋਂ, ਤੈਨੂੰ ਮਸਾਂ ਗੱਲ।
ਤੇ ਇਹਦਾ ਮਤਲਬ ਮੈਂ ਸਭ ਕੋ ਘਰੋਂ ਚੋਰੀ ਕਰਾਦਾ? ਅੱਜ ਇਹਨੇ ਪੈਸੇ ਕੱਢੇ ਆ, ਕੱਲ ਨੂੰ ਸੋਨਾ ਕੱਢੂਗੀ, ਠੀਕ ਆ ਨਾ?
ਸੋਨਾ ਬਹੁਤ ਦੇ ਲੈ ਲੈ ਪੈਣ ਡਿਆ ਨਾ।
ਤੇ ਹੈਗਾ ਹੀ ਆ।
ਹੈਗਾ ਹੀ ਆ ਇੱਥੇ। ਕਸੂਰ ਸਾਰਾ ਤੇਰੇ ਮੁੰਡੇ ਦਾ ਹੀ ਆ, ਤੈਨੂੰ ਮਸਾਂ ਗੱਲ।
ਜਾਓ ਤੁਸੀਂ ਆਪਣਾ ਕੰਮ ਕਰੋ।
ਐਵੇਂ ਨਾ ਗੱਲ ਪਈ ਉਹਦੇ।
ਗੱਲ ਨਾ ਪਈ ਇਹਦੀ ਤੇ ਮੈਂ ਗੁੱਤ ਨੂੰ ਵਲ ਦਿੰਨੀ ਆ ਨਾ, ਜਿਹੜੀ ਇਹ ਅੰਦਰ ਵੜ ਕੇ ਚੁੱਪ ਕਰਕੇ ਬੈਠੀ ਰਹਿੰਦੀ ਮੀਣੀ ਜੀ ਬਣ ਕੇ, ਹੈ ਚੁੱਪ ਕਰਕੇ ਪੈਸੇ ਖਸਕਾਉਣੇ ਸ਼ੁਰੂ ਕਰਤੇ ਆ। ਏਦਾਂ ਤਾਂ ਨਹੀਂ ਗੱਲ ਬਣਨੀ, ਤੈਨੂੰ ਤੇ ਮੈਂ ਮੱਤ ਦਿੰਨੀ ਆ। ਖਲੋ ਜਾ ਤੇ ਜਰਾ ਕੁ।
ਹੈ ਨੀ ਆ ਮੂੰਹ ਜਿਹਾ ਸੁੱਟ ਕੇ ਬੈਠੀ ਆ, ਜੇ ਪੈਸਿਆਂ ਦੀ ਲੋੜ ਸੀ ਤੇ ਮੇਰੇ ਕੋਲ ਮੰਗ ਲੈਂਦੀ, ਚੋਰੀ ਕਰਨ ਦੀ ਕੀ ਲੋੜ ਸੀ?
ਕਿਹੜੇ ਪੈਸੇ ਮੰਮੀ? ਮੈਂ ਤੇ ਕੋਈ ਪੈਸੇ ਲਏ ਵੀ ਨਹੀਂ ਆ।
ਐਡੀ ਭੋਲੀ ਨਾ ਬਣ, ਐਡੀ ਭੋਲੀ ਤੂੰ ਹੈ ਨੀਗੀ, ਠੀਕ ਆ ਨਾ? ਕਿਉਂ ਨਹੀਂ ਲਏ ਤੂੰ ਪੈਸੇ?
ਮੈਂ ਨਹੀਂ ਕੋਈ ਵੀ ਪੈਸੇ ਲਏ, ਤੇ ਕਿਹੜੇ ਪੈਸਿਆਂ ਦੀ ਗੱਲ ਕਰਨ ਦੇ ਤੁਸੀਂ?
10,000 ਰੁਪਈਆ ਸੀਗਾ ਰੱਖਿਆ ਮੈਂ ਆਪਣੀ ਢੋਹ ਦੇ ਪਿੱਛੇ। ਮੈਨੂੰ ਤੇ ਜਿੰਦਰੇ ਮਾਰਨ ਦੀ ਆਦਤ ਹੀ ਨਹੀਂਗੀ। ਸਾਡੇ ਘਰ ਚੋਂ ਤੇ ਕਦੀ ਕਿਸੇ ਨੇ ਰੁਪਈਆ ਨਹੀਂ ਚੋਰੀ ਕੀਤਾ, ਤੇ ਤੇਰੇ ਆਉਣ ਨਾਲ ਸਾਡੇ ਕਿੰਨੇ ਪੈਸੇ ਨਿਕਲ ਗਏ ਆ। ਇਹ ਬੰਦਿਆਂ ਵਾਲਾ ਕੰਮ ਨਹੀਂਗਾ, ਠੀਕ ਆ ਨਾ?
ਮੈਂ ਨਹੀਂ ਮੰਮੀ ਕੋਈ ਵੀ ਪੈਸਾ ਲਿਆ, ਐਵੇਂ ਮੇਰੇ ਤੇ ਝੂਠਾ ਇਲਜ਼ਾਮ ਨਾ ਲਾਓ ਵੀ।
ਮੈਂ ਝੂਠਾ ਇਲਜ਼ਾਮ ਨਹੀਂ ਲਾਉਣ ਡਈ। ਸਾਡੇ ਘਰ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ। ਤੇਰੇ ਪਿੱਛੇ ਹੁੰਦੇ ਹੋਊਗੇ ਇਹੋ ਜਿਹੇ ਕੰਮ, ਤੇਰੀ ਭਰਜਾਈ ਕੱਢਦੀ ਹੋਣੀ ਪੈਸੇ, ਠੀਕ ਆ ਨਾ? ਤਾਂ ਹੀ ਤੇ ਤੈਨੂੰ ਵੀ ਆਦਤ ਪਈ ਆ ਵੀ ਚੋਰੀ ਪੈਸੇ ਕੱਢ ਕੇ ਕਦੀ ਕਾਲਜ ਲੈ ਜਾਂਦੀ ਹੋਏਗੀ, ਕਦੀ ਕਿਤੇ ਲੈ ਜਾਂਦੀ ਹੋਏਗੀ।
ਮੰਮੀ, ਇਹੋ ਜਿਹਾ ਕੰਮ ਮੈਂ ਕਦੇ ਵੀ ਨਹੀਂ ਕੋਈ ਕੀਤਾ ਤੇ ਨਾ ਹੀ ਮੈਂ ਇੱਥੋਂ ਪੈਸੇ ਕੱਢੇ। ਐਵੇਂ ਤੁਸੀਂ ਮੇਰੇ ਤੇ ਦੇ ਇਲਜ਼ਾਮ ਲਾਉਣ ਕੀਤਾ, ਤੁਸੀਂ ਹੋਰ ਕਿਤੇ ਰੱਖ ਲਏ ਹੋਣ।
ਤੂੰ ਤੇ ਉਹ ਕੰਮ ਕਰ ਛੱਡੇ ਜਿਹੜੇ ਕਦੀ ਕਿਸੇ ਨੇ ਕੀਤੇ ਨਹੀਂ, ਤੇ ਪੈਸੇ ਕੱਢਣੇ ਕਿਹੜੇ ਕਿ ਤੇਰੇ ਵਾਸਤੇ ਵੱਡੀ ਗੱਲ ਵਾ? ਕੱਢ ਕੇ ਪੈਸੇ ਤੇ ਰੱਖ ਲਿਆ ਹੁਣ ਚੁੱਪ ਕਰਕੇ। ਕਿੱਡੀ ਸੱਚੀ ਹੋਣ ਡਈ ਆ।
ਮੈਂ ਕੀ ਕਰਨੇ ਪੈਸੇ? ਮੈਂ ਕਿਹੜਾ ਕਿਤੇ ਜਾਂਦੀ, ਸਾਰਾ ਦਿਨ ਘਰੇ ਤੇ ਰਹਿੰਦੀ ਆ।
ਘਰੇ ਰਹਿਨੀ ਆ ਨਾ, ਉਹਦੇ ਕੰਨ 'ਚ ਵਾਲਾ ਪਾਉਣਾ, ਉਹਨੇ ਲੈ ਜਾਣਾ ਤੈਨੂੰ ਸ਼ਹਿਰ ਤੇ ਜਾ ਕੇ ਕਰੇਂਗੀ ਸ਼ਾਪਿੰਗਾਂ, ਉਹ ਪੈਂਟਾਂ ਪੁੰਟਾਂ ਖਰੀਦੇਂਗੀ ਫਿਰ ਚੰਗੀਆਂ ਜੀਆਂ। ਹੋਰ ਤੂੰ ਕੀ ਕਰਨੇ ਆ?
ਜਿੱਦਾਂ ਦਾ ਮੰਮੀ ਤੁਸੀਂ ਮਨਾ ਕੀਤਾ ਨਾ, ਮੈਂ ਤਾਂ ਉਹਨੂੰ ਪਾਇਆ ਵੀ ਨਹੀਂ, ਬੈੱਡ 'ਚ ਰੱਖਤੀ ਏ।
ਪਾਇਆ ਨੀਗਾ ਤੂੰ।
ਉਦੋਂ 10 ਮਿੰਟ ਸਿਰਫ ਪਾਈ ਸੀ। ਹੋਰ ਇਹ ਤੋਂ ਬਾਅਦ ਦੱਸੋ ਮੈਂ ਕੀ ਕਰਾਂ? ਹਰ ਗੱਲ ਤੇ ਤੁਹਾਡੀ ਮੰਨਦੀ, ਤੁਸੀਂ ਤਾਂ ਵੀ ਨਹੀਂ ਮੈਨੂੰ ਚੰਗਾ ਸਮਝਦੇ।
ਚੰਗਾ ਮੈਂ ਕੀ ਸਮਝਾਂ? ਆ ਜਿਹੜੇ ਨਵੇਂ ਨਵੇਂ ਕੰਮ ਘਰ ਵਿੱਚ ਹੋਣ ਡੇ, ਚੰਗੇ ਹੋਣ ਡੇ ਆ? ਮੈਨੂੰ ਤੇ ਅੱਗ ਲੱਗ ਗਈ ਵੇਖ ਕੇ।
ਮੰਮੀ, ਭਾਵੇਂ ਤੁਸੀਂ ਮੰਨੋ ਨਾ ਮੰਨੋ, ਮੈਂ ਨਹੀਂ ਪੈਸੇ ਕੱਢੇ ਹੈਗੇ। ਇਹੋ ਜਿਹਾ ਕੰਮ ਮੈਂ ਕਦੇ ਆਪਣੇ ਪੇਕੇ ਵੀ ਨਹੀਂ ਕੀਤਾ ਤੇ ਇੱਥੇ ਮੈਂ ਕਦੇ ਲਈ ਕਰਨਾ ਹੈ?
ਪੈਸੇ ਨਹੀਂ ਕੱਢੇ ਤੂੰ।
ਹੁਣ ਮੇਰਾ ਹੀ ਘਰ ਵਾ।
ਤੇ ਮੇਰੇ ਮੁੰਡੇ ਨੇ ਵੀ ਨਹੀਂ ਕਦੀ ਕੱਢੇ ਅਜੇ ਤੱਕ। ਉਹਨੇ ਮੇਰੇ ਬਿਨਾਂ ਪੁੱਛੇ ਨਾ ਕਿਤੇ 10 ਰੁਪਈਏ ਨਹੀਂ ਗੇ ਲਏ ਹੈ, ਤੇ ਐਡੀ ਵੱਡੀ ਰਕਮ ਕਿੱਦਾਂ ਕੱਢ ਕੇ ਲੈ ਗਿਆ ਉਹ? ਮੈਨੂੰ ਤੇ ਨਹੀਂ ਯਕੀਨ ਵੀ ਮੇਰਾ ਮੁੰਡਾ ਕੱਢ ਸਕਦਾ ਵਾ। ਇਹ ਸਾਰੇ ਕਾਰਨਾਮੇ ਤੇਰੇ ਹੀ ਆ, ਮੁੱਕਰਦੀ ਜਾਣ ਡਈ ਹੁਣ ਤੂੰ।
ਮੈਂ ਕਿਹੜਾ ਮੰਮੀ ਉਹਨਾਂ ਦਾ ਨਾਂ ਲਾਉਂਦੀ ਕਿ ਉਹਨਾਂ ਨੇ ਕੱਢੇ ਆ? ਉੱਥੇ ਵੇਖੋਗੇ ਤੇ ਉੱਥੇ ਹੀ ਹੋਣੇ ਪਏ।
ਅੰਨੀ ਨੀ ਗੀ ਮੈਂ, ਠੀਕ ਆ ਨਾ? ਹੈਗੇ ਮੇਰੇ ਡੇਲੇ, ਵੇਖ ਸਕਨੀ ਆ ਮੈਂ ਉੱਥੇ ਹੀ। ਵੇਖੋ।
ਬਾਕੀ ਮੈਂ ਨਹੀਂ ਜੇ ਮੰਮੀ ਪੈਸੇ ਲਏ, ਪਿੰਦਰ ਆਉਣਗੇ ਤੇ ਉਹਨਾਂ ਨੂੰ ਇੱਕ ਵਾਰੀ ਤੁਸੀਂ ਪੁੱਛ
ਕੋਈ ਗੱਲ ਨਹੀਂ, ਆਉਂਦਾ ਵਾ ਨਾ ਫੇਰ ਬਿਠਾਲ ਕੇ ਪੁੱਛਣੀ ਆ ਚੰਗੀ ਤਰ੍ਹਾਂ ਤੁਹਾਨੂੰ ਦੋਵਾਂ ਨੂੰ। ਹੁਣ ਮੈਂ ਚੱਲੀ ਆ ਸ਼ਹਿਰ, ਤੇ ਉੱਠ ਕੇ ਨਾ ਦਾਲ ਦੂਲ ਧਰ ਲਾ, ਜਿਹੜੀ ਸੱਜ ਵੱਜ ਕੇ ਤੇ ਬਹਿ ਜਾਂਦੀ ਆ ਆਰਾਮ ਦੇ ਨਾਲ।
ਮੰਮੀ, ਸਾਰਾ ਕੰਮ ਮੈਂ ਕਰ ਲਿਆ, ਸਬਜ਼ੀ ਵੀ ਬਣਾ ਲਈ ਆ। ਜੇ ਹੋਰ ਕੋਈ ਹੈਗਾ ਤੇ ਦੱਸ ਦੋ ਮੈਨੂੰ, ਉਹ ਵੀ ਮੈਂ ਕਰ ਲਾਂਗੀ।
ਆਉਂਦਿਆਂ ਨੂੰ ਫੁਲਕੇ ਵੀ ਲਾ ਲਈ ਫਿਰ। ਆਉਣੀ ਹੋ ਕੇ ਮੈਂ।
ਕੋਈ ਨੀ, ਲਾ ਛੱਡਾਂਗੀ।
ਹਾਂ।
ਹੱਦ ਹੋਈ ਇਹਨਾਂ ਵਾਲੀ ਵੀ। ਮੈਂ ਭਲਾ ਦੱਸ ਤੁਹਾਡੇ ਪੈਸੇ ਕੀ ਕਰਨੇ ਸੀ? ਤੁਹਾਡੇ ਪੈਸੇ ਜਾਂ ਮੇਰੇ ਪੈਸਿਆਂ 'ਚ ਕੋਈ ਫਰਕ ਆ? ਮੈਂ ਤਾਂ ਕਦੇ ਆਪਣੇ ਪੇਕੇ ਨਹੀਂ ਚੋਰੀ ਕੀਤੀ ਤੇ ਇੱਥੇ ਹੀ ਮੈਂ ਚੋਰੀ ਕਰਨੀ ਆ? ਨਾਲੇ ਮੈਂ ਤੇ ਕਦੇ ਤੁਹਾਡੀ ਕਿਸੇ ਚੀਜ਼ ਨੂੰ ਹੱਥ ਵੀ ਨਹੀਂ ਲਾਇਆ ਤੇ ਤੁਹਾਨੂੰ ਤੇ ਮੈਂ ਉਦਾਂ ਹੀ ਨਹੀਂ ਚੰਗੀ ਲੱਗਦੀ ਤੇ।
ਮੀਂਹ ਹਟਿਆ ਨਹੀਂ ਹਾਲੇ ਵੀ। ਪੱਠੇ ਆ ਫੂਕੇ ਦਾ ਆ ਗਿਆ ਵਾ। ਸਰੋਂ ਦਾ ਹੀ ਆ ਗਿਆ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂਜੀ, ਕਿੱਥੇ?
ਮੈਂ ਇੱਥੇ ਅੱਡੇ 'ਚ ਆ ਗਈ ਆ ਤੇ ਮੈਨੂੰ ਲੈ ਜਾਓ ਆਣ ਕੇ।
ਤੇ ਯਾਰ ਮੇਰੀ ਗੱਲ ਸੁਣ, ਮੀਂਹ ਬੜਾ ਆਉਣ ਡਿਆ ਵਾ ਤੇ ਇਦਾਂ ਕਰ, ਇੱਥੇ ਆਟੋ ਲੱਗਾ ਹੋਣਾ ਤੇ ਆਟੋ 'ਚ ਬਹਿ ਕੇ ਆ ਜਾ।
ਹੈ ਨਹੀਂ ਕੋਈ ਆਟੋ ਲੱਭਣ ਡਿਆ ਇੱਥੇ, ਕਿਹੜਾ ਮੀਂਹ ਨਹੀਂ ਆਉਣ ਡਿਆ। ਆਣ ਕੇ ਤੇ ਲੈ ਜਾਓ ਮੈਨੂੰ।
ਉੱਥੇ 10-20 ਰੁਪਏ ਉਹਨੇ ਲੈਣੇ ਆ ਵੱਧ ਤੇ ਉਹਨੂੰ ਦੇ ਕੇ ਗਾਂਹ ਇੱਥੇ ਆ ਜਾ ਘਰੇ ਹੀ।
ਮੈਂ ਤੁਹਾਨੂੰ ਕਹਿਣ ਡਈ ਆ ਵੀ ਹੈ ਨਹੀਂ ਕੋਈ ਆਟੋ ਲੱਭਣ ਨਹੀਂ ਡਿਆ ਇੱਥੇ ਤੇ ਆਣ ਕੇ ਤੇ ਲੈ ਜਾਓ। ਠੀਕ ਆ, ਆ ਜਾਓ।
ਚੱਲ ਵੇਹਨਾ ਵਾ ਯਾਰ, ਮੀਂਹ ਆਉਣ ਡਿਆ ਵਾ, ਚੱਲ ਵੇਹਨਾ ਆਉਣਾ। ਇਹਨੂੰ ਵੀ ਕਿਹਦਾ ਆਖੇ ਲੱਗਣਾ ਹੁੰਦਾ ਇਹਨਾਂ। ਮੀਂਹ ਆਉਣ ਡਿਆ, ਲੈ ਹੀ ਆਵਾਂ ਫਿਰ ਮੈਂ।
ਬੈਠੀ ਨਵਦੀਪ?
ਹਾਂਜੀ, ਬੈਠੀ ਆ।
ਮੈਂ ਕਿਹਾ ਬੱਦਲ ਹੋਣ ਡਿਆ ਸੀ ਤੇ ਜੇ ਮੀਂਹ ਪੈ ਜਾਣਾ ਤੇ ਵਧੀਆ ਹੋ ਜੇ ਹਨਾ, ਗਰਮੀ ਬੜੀ ਪੈਣ ਡਈ।
ਮੀਂਹ ਤੇ ਤੁਹਾਡੀ ਮਾਂ ਦੀ ਆ ਪਵਾਉਣ।
ਕੀ ਗੱਲ ਹੋ ਗਈ ਹੁਣ?
ਹੋਣਾ ਕੀ ਏ, ਲੜ ਕੇ ਗਏ ਮੇਰੇ ਨਾਲ ਫੇਰ। ਮੇਰੇ ਤੇ ਝੂਠੇ ਇਲਜ਼ਾਮ ਲਾਉਂਦੇ ਨੇ ਕਿ ਤੂੰ ਪੈਸੇ ਕੱਢੇ ਆ।
ਕਿਹੜੇ ਪੈਸੇ?
ਕੀ ਪਤਾ ਮੈਨੂੰ ਕਿਹੜੇ ਪੈਸਿਆਂ ਦੀ ਗੱਲ ਕਰਨ ਦੇ ਨੇ, ਮੈਂ ਤਾਂ ਕੋਈ ਵੇਖੇ ਵੀ ਨਹੀਂ ਤੇ ਮੈਨੂੰ ਆਂਹਦੇ ਤੂੰ ਲਏ ਨੇ, ਅਸੀਂ ਕਮੇਟੀ ਤਾਰਨੀ ਸੀ ਉਹਨਾਂ ਪੈਸਿਆਂ ਦੀ।
ਓਹੋ, ਉਹ ਤੇ ਪੈਸੇ ਮੈਂ ਲਏ ਸੀ।
ਤੇ ਤੁਸੀਂ ਇੰਨੇ ਪੈਸੇ ਕੀ ਕਰਨੇ ਸੀ? ਹੋਇਆ ਕੋਈ 400-500 ਬੰਦੇ ਨੇ ਲੈ ਹੀ ਲਿਆ, ਤੇ ਨਾਲੇ ਤੁਹਾਡਾ ਫਰਜ਼ ਨਹੀਂ ਬਣਦਾ ਦੱਸਣ ਦਾ?
ਨਵਦੀਪ, ਦੱਸਣਾ ਕੀ ਸੀ, ਇਹ ਤਾਂ ਘਰੇ ਹੈ ਨਹੀਂ ਮੰਮੀ ਹੁਣੀ।
ਕਿਉਂ, ਘਰੇ ਕਿਉਂ ਨਹੀਂ ਹੈਗੇ? ਮੈਂ ਪਿੰਦਰ ਕਿਹੜਾ ਕਿਤੇ ਬਾਹਰ ਗਈ ਹਾਂ, ਸਾਰਾ ਦਿਨ ਘਰੇ ਹੀ ਰਹਿੰਦੇ ਨੇ ਉਹ।
ਓਏ ਅੱਜ ਦੀ ਨਹੀਂ ਗੱਲ ਹੈਗੀ, ਮੈਂ ਕੱਲ ਲਏ ਸੀ।
ਤੇ ਕੱਲ ਵੀ ਮੰਮੀ ਹੁਣੀ ਘਰ ਹੀ।
ਉਹ ਚੱਲ ਫਿਰ ਕੀ ਹੈ, ਹੁਣ ਸਾਰੀਆਂ ਗੱਲਾਂ ਇਹਨਾਂ ਨੂੰ ਦੱਸ ਦੱਸ ਕੇ ਜਾਵਾਂ ਕਰਾਂ?
ਪਰ ਤੁਹਾਡੀ ਆਹ ਗਲਤੀ ਕਰਕੇ ਨਾ ਮੈਨੂੰ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ ਵਾ। ਮੰਮੀ ਫੇਰ ਮੇਰੇ ਪਿਛਲਿਆਂ ਤੇ ਚੱਲ ਜਾਂਦੇ ਨੇ।
ਤੇ ਤੂੰ ਮੈਨੂੰ ਫੋਨ ਕਰਕੇ ਪੁੱਛ ਲੈਣਾ ਸੀ।
ਤੇ ਮੈਨੂੰ ਹੁਣ ਕੀ ਪਤਾ ਹੈ ਵੀ ਤੁਸੀਂ ਲਏ ਨੇ ਪੈਸੇ। ਜੇ ਮੈਂ ਫੇਰ ਉਹਨਾਂ ਨੂੰ ਤੁਹਾਡਾ ਨਾਂ ਲਾਉਂਦੀ ਵੀ ਤੁਹਾਡੇ ਮੁੰਡੇ ਨੇ ਕੱਢੇ ਨੇ, ਉਹਨਾਂ ਨੇ ਫੇਰ ਮੇਰੇ ਤੇ ਔਖੇ ਹੋਣਾ ਸੀ ਵੀ ਕੱਲ ਦੀ ਆਈ ਆ ਤੂੰ ਤੇ ਅੱਜ ਮੇਰੇ ਮੁੰਡੇ ਤੇ ਨਾਂ ਲਾਉਣ ਲੱਗ ਪਈ ਆ।
ਮੰਮੀ ਦਾ ਕੋਈ ਹਾਲ ਨਹੀਂ। ਪਹਿਲਾਂ ਪਤਾ ਨਹੀਂ।
ਹਾਲ ਕਿਉਂ ਨਹੀਂ ਪਿੰਦਰ, ਹਾਲ ਤੇ ਤੁਹਾਡਾ ਨਹੀਂ ਆ, ਤੁਹਾਡਾ ਫਰਜ਼ ਬਣਦਾ ਹੈ ਉਹਨਾਂ ਨੂੰ ਦੱਸਣ ਦਾ।
ਉਹ ਚੱਲ ਫਿਰ ਕੀ ਆ, ਆਪਣੇ ਘਰ ਚੋਂ ਲਏ ਆ। ਮੈਂ ਕਿਹੜਾ ਮੁੱਕਰਨ ਡਿਆ ਵੀ ਮੈਂ ਨਹੀਂ ਲਏ।
ਕੀਤਾ ਕੀ? ਉਹਨਾਂ ਪੈਸਿਆਂ ਦਾ ਕੀ ਕੀਤਾ ਤੁਸੀਂ? ਕੁਝ ਲਿਆਂਦਾ ਵਾ?
ਉਹ ਲਿਆਂਦਾ ਕੀ, ਉੱਥੇ ਦੇਣ ਵਾਲੇ ਹੀ ਉਹ ਖਾਦ ਦਵਾਈ ਵਾਲੇ ਦੇ, ਉਹ ਦੇ ਕੇ ਆਇਆ ਹਾਂ ਤੇ।
ਉਹ ਤੇ ਤੁਹਾਡੇ ਆੜਤੀਏ ਕੋਲੋਂ ਜਾਂਦੇ ਤੇ ਤੁਸੀਂ ਕਿੱਥੋਂ ਦੇ ਆਏ ਉੱਥੇ?
ਉਹ ਤੈਨੂੰ ਨਹੀਂ ਪਤਾ, ਦਵਾਈ ਲਿਆਂਦੀ ਸੀ ਉਦਣ, ਉਹ ਹੋਰ ਕਿਸੇ ਦੁਕਾਨ ਤੋਂ ਲਿਆਂਦੀ ਸੀ।
ਪਿੰਦਰ, ਝੂਠ ਨਾ ਬੋਲੋ, ਮੈਨੂੰ ਸੱਚ-ਸੱਚ ਦੱਸੋ ਤੁਸੀਂ ਉਹ ਪੈਸੇ ਕਿੱਥੇ ਦਿੱਤੇ ਨੇ?
ਲੈ ਦੱਸ, ਮੈਂ ਝੂਠ ਕਾਹਤੋਂ ਬੋਲਣਾ ਏ?
ਮੈਂ ਇਹ ਘਰ 'ਚ ਹੀ ਰਹਿੰਦੀ, ਮੈਨੂੰ ਪਤਾ ਲੱਗਦਾ ਵਾ ਵੀ ਕਿੱਥੇ ਪੈਸੇ ਜਾਂਦੇ ਆ ਤੇ ਕਿੱਥੇ ਨਹੀਂ ਜਾਂਦੇ ਹੈਗੇ। ਪਿੰਦਰ, ਤੁਸੀਂ ਝੂਠ ਬੋਲਣ ਦੇ, ਤੁਹਾਡੇ ਚਿਹਰੇ ਤੋਂ ਵੀ ਸਾਫ਼ ਲੱਭਣ ਦਿਆ ਵਾ।
ਤੂੰ ਮੇਰੇ ਤੇ ਸ਼ੱਕ ਕਰਨ ਡਈ ਹੈ ਹਨਾ?
ਆਹੋ, ਮੈਂ ਕਰਨ ਦੀ ਆ। ਤੁਸੀਂ ਮੈਨੂੰ ਦੱਸੋ ਪੈਸੇ ਕਿੱਥੇ ਵਰਤੇ ਇਹਨੇ?
ਉਹ ਤੈਨੂੰ ਦੱਸ ਤੇ ਦਿੱਤਾ ਹੁਣ, ਜੇ ਨਹੀਂ ਨਾ ਆਉਣਗੇ ਨਾ ਮੰਮੀ ਹੁਣੀ ਤੇ ਡੈਡੀ ਨੂੰ ਤੇਰੇ ਮੂੰਹ ਤੇ ਕਰਾ ਦਾਂਗਾ।
ਮੈਨੂੰ ਪਤਾ ਵਾ ਤੁਹਾਡੇ ਸਾਰਾ ਖਾਦ ਦਵਾਈ ਦਾ ਖਰਚਾ ਤੇ ਆੜਤੀਆ ਦਿੰਦਾ ਵਾ, ਤੇ ਤੁਸੀਂ ਕਿੱਥੋਂ ਦੇ ਆਏ ਉੱਥੇ? 6-7 ਹਜ਼ਾਰ ਰੁਪਇਆ ਕਿੱਥੇ ਖਰਚ ਕੇ ਆਏ ਹੋ?
ਯਾਰ ਤੂੰ ਤੇ ਐਂ ਸਵਾਲ ਜਵਾਬ ਡਈ ਜਿੱਦਾਂ ਮੈਂ ਕੋਈ ਪੁੱਠਾ ਸਿੱਧਾ ਕੰਮ ਕਰਦਾ ਹੁੰਨਾ।
ਪੁੱਠੇ ਸਿੱਧੇ ਦਾ ਤੇ ਮੈਂ ਨਾਂ ਲਿਆਣੀ ਆ, ਤੁਸੀਂ ਆਪਣੇ ਮੂੰਹੋਂ ਕਹਿੰਦੇ ਹੋ ਹੁਣ।
ਓਏ ਇਹੋ ਜਿਹੀ ਨੀ ਕੋਈ ਵੀ ਗੱਲ ਹੈਗੀ, ਜਾ ਤੂੰ ਜਾ ਕੇ ਕੋਈ ਕੰਮ ਕੁੰਮ ਕਰ, ਪਾਣੀ ਪੂਣੀ ਲਿਆ ਮੇਰੇ ਲਈ।
ਪਾਣੀ ਲਿਆ ਤੁਹਾਡੇ ਲਈ? ਤੁਹਾਡੇ ਕਰਕੇ ਤੇ ਅੱਜ ਮੈਨੂੰ ਫੇਰ ਗੱਲਾਂ ਸੁਣਨੀਆਂ ਪਈਆਂ ਨੇ। ਉਹ ਤੇ ਮੈਨੂੰ ਅੱਗੇ ਨਹੀਂ ਛੱਡਦੇ ਹੈਗੇ।
ਕੋਈ ਨੀ, ਮੈਂ ਆਪੇ ਕਰ ਲਾਂਗਾ ਗੱਲ ਉਹਨਾਂ ਨਾਲ।
ਕਰ ਲੋ ਕਿ ਤੁਸੀਂ ਗੱਲ, ਇੰਨੇ ਪੈਸੇ ਹੁਣ ਉਹਨਾਂ ਨੂੰ ਕਿੱਥੋਂ ਲਿਆ ਕੇ ਦੇਣੇ? ਕੰਮ ਤੇ ਤੁਸੀਂ ਕੋਈ ਕੁਝ ਕਰਦੇ ਨਹੀਂ ਹੈਗੇ।
ਚਾਹ ਪਾਣੀ ਨਾ ਲਿਆਈ, ਗੱਲਾਂ ਸੁਣਾਈ ਜਾਈ। ਵਾਹ।
ਪਾਣੀ ਲਿਆ ਕੇ ਫੜਾਵਾਂ ਤੁਹਾਨੂੰ? ਪਤਾ ਨਹੀਂ ਕਿੱਥੋਂ ਫਿਰਦੇ ਆ ਗਏ ਤੇ ਇੰਨੇ ਪੈਸੇ ਵੀ ਨਹੀਂ ਪਤਾ ਨਹੀਂ ਕਿੱਥੇ ਵਰਤਦੇ ਨੇ। ਮੰਮੀ ਉਹਨਾਂ ਨੇ ਫੇਰ ਔਖੇ ਹੋਣਾ ਵਾ। ਮੈਨੂੰ ਤੇ ਸਮਝ ਨਹੀਂ ਲੱਗਦੀ ਹੈਗੀ ਕਿ ਸਵੇਰੇ ਚੱਲ ਜਾਂਦੇ ਤੇ ਸ਼ਾਮਾਂ ਨੂੰ ਘਰ ਆਉਂਦੇ, ਕਰਦੇ ਕੀ ਆ ਇਹ?
ਮੇਰੇ ਕੋਲ ਨਾ ਗਲਤੀ ਹੋ ਗਈ, ਮੈਨੂੰ ਇੰਨੇ ਪੈਸੇ ਨਹੀਂ ਕੱਢਣੇ ਚਾਹੀਦੇ। ਤੇ ਤੋਂ ਸਭ ਤੋਂ ਵੱਡੀ ਗਲਤੀ ਜਿਹੜਾ ਮੈਂ ਨਵਦੀਪ ਨੂੰ ਦੱਸਤਾ ਵੀ ਮੈਂ ਕੱਢੇ ਨੇ। ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਕੀ ਕਰਾਂ। ਕਿਤੇ ਕੱਢਿਆ ਹੁੰਦਾ ਨਾ ਕੋਈ 1500 ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਤੇ ਨਾ ਕਿਸੇ ਨੇ ਸ਼ੱਕ ਕਰਨਾ ਸੀ ਇੰਨੇ ਕੁ ਦਾ। ਕੀ ਕਰਾਂ, ਸਮਝ ਨਹੀਂ ਆਉਣ ਡਈ। ਉੱਤੋਂ ਹੁਣ ਇਹ ਵੀ ਸੁਣਾਉਣ ਡਿਆ ਪਈ ਏ ਤੇ ਤੂੰ ਕਿਹੜਾ ਕੋਈ ਕੰਮ ਕਾਰ ਕਰਦਾ ਹੈ। ਮੰਮੀ ਹੁਣਾਂ ਕੋਲ ਗਾਲਾਂ ਵਾਧੂ ਪੈ ਗਈਆਂ ਨੇ। ਵੀ ਨਾ ਕੋਈ ਨਾ ਕੋਈ ਜੁਗਾੜ ਲਾਉਣਾ ਆ। ਕਰਨਾ ਫੋਨ ਸ਼ੇਰੇ ਨੂੰ ਵੀ ਜੇ ਕੋਈ ਰੁਪਈਆ 5000 ਹੈਗਾ ਤੇ ਮੈਨੂੰ ਦੇ ਦੇ। ਆਉਣਗੇ ਤੇ ਇਹਨਾਂ ਦੇ ਮੱਥੇ ਤੇ ਮਾਰਾਂਗਾ ਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਾਣੀ ਲਿਆਵਾਂ?
ਨਹੀਂ ਨਹੀਂ, ਮੀਂਹ ਆਉਂਦਾ, ਪਾਣੀ ਕੀ ਪੀਣਾ, ਠੰਡਾ ਹੀ ਅੱਜ।
ਮੀਂਹ ਬੜਾ ਆਉਣ ਡਿਆ ਵਾ।
ਮੈਂ ਕਿਹਾ ਗੱਲ ਕੀਤੀ ਤੇ ਮੇਰੀ ਬਹੁਤ ਜ਼ਿਆਦਾ ਜੂਹ ਨੇ। ਜਿਹੜਾ ਬੈਗ ਲੈ ਕੇ ਗਈ ਉਦਾਂ ਹੀ ਆ ਗਿਆ, ਕੋਈ ਹੋਰ ਕੋਈ ਕੱਪੜਾ ਲੀੜਾ ਨਹੀਂ ਉਹਨਾਂ ਦਿੱਤਾ?
ਨਹੀਂ, ਉਹਨਾਂ ਨੇ ਕੀ ਦੇਣਾ ਸੀਗਾ? ਮੈਂ ਰੱਖੜੀ ਬੰਨਣ ਗਈ ਹਾਂ ਕਿ ਅੱਗੇ ਮੈਂ ਦਾਜ ਲੈਣ ਗਈ ਹਾਂ ਉਹਨਾਂ ਕੋਲ?
ਜ਼ੁਬਾਨ ਤਾਂ ਬੜੀ ਹੈ, ਗੱਲਾਂ ਕਰਨੀਆਂ ਸਿੱਖ ਛੱਡੀਆਂ ਈ।
ਹਜੇ ਆਈ ਆ, ਆਉਂਦੇ ਡੈ ਪਏ ਜੇ ਤੁਸੀਂ।
ਇੱਥੋਂ ਤਾਂ ਬੜੀ ਛੇਤੀ ਗਈ, ਰੱਖੜੀ ਲੈ ਕੇ ਚੱਲੀ, ਰੱਖੜੀ ਮੈਨੂੰ ਪੈਸੇ ਦਾ ਥੋੜੇ ਆ। ਉੱਥੋਂ ਵੀ ਮਾਂ ਤੇਰੀ ਦੀ ਸਿਆਣੀ ਸੀ ਤੇ ਕੁਛ ਦੇ ਕੇ ਘੱਲਦੀ ਸੀ, ਹੁਣ ਸੱਖਣੀ ਘੱਲ ਛੱਡਿਆ ਲੱਗਦਾ।
ਬਥੇਰਾ ਕੁਛ ਲੈ ਕੇ ਆਈ ਜਦੋਂ ਮੇਰੇ ਮਾਂ ਪਿਓ ਦੇ ਹੱਥ 'ਚ ਸੀਗਾ। ਹੁਣ ਉੱਥੇ ਵੀ ਭਾਬੀ ਆਈਆਂ ਨੇ, ਜਿੰਨਾ ਕੁ ਉਹਨਾਂ ਨੇ ਦੇਣਾ ਓਨਾ ਕੁ ਲਿਆਉਣਾ ਵਾ। ਹੁਣ ਅੱਗੇ ਮੈਂ ਮੰਗ ਮੰਗ ਥੋੜਾ ਲਿਆਉਣਾ ਵੀ ਮੈਨੂੰ ਆਹ ਦੋ ਤੇ ਉਹ ਦੋ।
ਤੇ ਫੇਰ ਨਾ ਫਿਰ ਥੋੜਾ ਜਿਹਾ ਘਰੋਂ ਵੀ ਹਿਸਾਬ ਨਾਲ ਤੁਰ ਕੇ ਜਾਈਦਾ, ਇਹ ਨਹੀਂ ਹੁੰਦਾ ਵੀ ਜੋ ਜੀ ਕੀਤਾ ਲੈ ਗਏ।
ਓ ਯਾਰ ਕੀ ਤੁਸੀਂ ਮੰਮੀ ਉਹ ਗੱਲ ਤੁਸੀਂ ਨਾ ਛੱਡੋ ਗੱਲਾਂ।
ਤੇ ਜੇ ਤੂੰ 1000 ਰੁਪਈਆ ਦਿੱਤਾ ਸੀ ਤੇ 1000 ਤੇ ਰਹਿ ਜਾਂਦੀ, ਉਦੋਂ ਤੇ ਆਂਦੀ ਹੋਰ ਦੇ, ਤੇ ਮੈਂ ਫੇਰ ਲੜਾਈ ਤੋਂ ਡਰਦੀ ਮੈਂ ਕਿਹਾ ਚੱਲ ਕੋਈ ਨਹੀਂ ਪੁੱਤ ਦੇ ਦੇ।
ਉਹ ਚੱਲ ਕੋਈ ਗੱਲ ਨੀ।
ਮਾਂ ਇਹਦੀ ਤੇ ਜ਼ੁਬਾਨ ਬੜੀ ਓਦਾਂ ਆਂਦੀ ਆ ਵੀ ਮੈਂ ਏਦਾਂ ਤੇ ਮੈਂ ਓਦਾਂ, ਹੁਣ ਧੀ ਸਖਣੀ ਘੱਲ ਛੱਡੀ ਆ। ਬਖਾਲਾ ਬਖਾਇਆ ਵੀ ਆ ਕਿ ਜਾਂ ਓਦਾਂ ਹੀ ਨਹੀਂ ਆ?
ਦੇਤਾ ਜਿਹੜਾ ਉਹਨਾਂ ਨੇ ਪੈਸਾ ਕੋ ਦੇਣਾ ਦੇਤੇ ਸੀ।
ਪੈਸੇ ਕਿਸੇ ਨੇ ਵੇਖਣੇ ਹੁੰਦੇ ਆ?
ਤੇ ਪੈਸੇ ਉਹ ਕਹਿੰਦੇ ਵੀ ਜਿਹੜੀ ਚੀਜ਼ ਤੂੰ ਮਨਪਸੰਦ ਦੀ ਲੈਣੀ ਤੂੰ ਆਪੇ ਲੈ ਲਈ।
ਅੱਛਾ, ਇੱਥੇ ਤੇ ਤੂੰ ਕਦੀ ਸਾਡੀ ਮਰਜ਼ੀ ਦੇ ਲਏ ਨੀ ਗੇ, ਉੱਥੋਂ ਤੈਨੂੰ ਪਤਾ ਵੀ ਆਪਣੀ ਮਰਜ਼ੀ ਦੇ ਲੈਣੇ, ਮੈਂ ਏਦਾਂ ਕਰਨਾ ਤੇ ਓਦਾਂ ਕਰਨਾ।
ਉਹ ਚੱਲ ਛੱਡੋ ਮੰਮੀ ਯਾਰ, ਕੀ ਲੋੜ ਵਾ ਕਿਸੇ ਚੀਜ਼ ਦੀ ਸਾਨੂੰ? ਸਾਰਾ ਕੁਝ ਤੇ ਹੈਗਾ ਵਾ, ਤੁਸੀਂ ਜਾਣ ਕੇ ਨਿੱਕੀਆਂ ਨਿੱਕੀਆਂ ਗੱਲਾਂ।
ਵੇ ਭਾਈ ਸਾਰਾ ਕੁਝ ਹੀ ਘਰ ਹੋਵੇ, ਜਿਹੜੀਆਂ ਸੱਸਾਂ ਹੁੰਦੀਆਂ ਉਹਨਾਂ ਨੂੰ ਵੀ ਰੀਝ ਹੁੰਦੀ ਵੀ ਨੂੰਹਾਂ ਪੇਕਿਆਂ ਤੋਂ ਆਈਆਂ ਨੇ।
ਹਾਂ। ਉਹ ਚੱਲ ਛੱਡੋ, ਤੁਸੀਂ ਕਿਉਂ ਜਨਾਨੀਆਂ ਵਾਲੀਆਂ ਗੱਲਾਂ ਕਰਦੇ ਹੁੰਦੇ ਹੋ? ਛੱਡੋ ਯਾਰ, ਜਾ ਸਰਨ ਲਾ ਕੱਪੜੇ ਕੁੱਪੜੇ ਆਪਣੇ ਤੇ ਯਾਰ ਰੋਟੀ ਰੋਟੀ ਲਿਆ।
ਕਿਉਂ ਮੰਮੀ, ਤੁਸੀਂ ਵੀ ਉਹ ਗੱਲਾਂ ਕਰਦੇ ਰਹਿੰਦੇ ਹੋ ਜਾਣ ਕੇ।
ਤੇ ਇਹ ਵੀ ਥੋੜੀ ਜਿਹੀ ਸਬਰ ਕਰ ਲੈਂਦੀ, ਇਹਨੂੰ ਪਤਾ ਤਾਂ ਹੈਗਾ ਹੀ ਕਿ ਮੈਂ ਡੱਕਿਆ ਸੀ ਤੁਹਾਨੂੰ। ਚਲ ਕੋਈ ਗੱਲ ਨਹੀਂ ਮੰਮੀ, ਮੈਂ ਫੇਰ ਚੱਲ ਜਾਂਗੀ, ਕੋਈ ਰੱਖੜੀ ਦੀ ਜ਼ਰੂਰੀ ਹੈ?
ਤੇ ਹੁਣ ਜੋ ਹੋਣਾ ਹੀ ਹੋ ਗਿਆ, ਹੁਣ ਕੋਈ ਫਾਇਦਾ ਕਲੇਸ਼ ਪਾਉਣ ਦਾ?
ਠੀਕ ਆ, ਤੁਸੀਂ ਤੇ ਬਸ ਪਿਓ ਪੁੱਤ ਨਾ ਡਾਡਾ ਹੀ ਮਰ ਚੱਲੇ ਜੇ।
ਲੈ, ਤੁਹਾਨੂੰ ਤਾਂ ਸਹੀ ਗੱਲ ਵੀ ਕਹੀਏ ਤੁਹਾਨੂੰ ਉਹ ਵੀ।
ਜੇ ਕਿਤੇ ਮੈਂ ਕੋਈ ਗੱਲ ਕਰਾਂ ਉਦੋਂ ਤਾਂ ਬੜੀ ਛੇਤੀ ਚੁੱਕਦੇ ਜੇ, ਤੇ ਹੁਣ ਉਹਦੀ ਵਾਰੀ ਆਈ, ਹੁਣ ਕੂਏ ਨਹੀਂ। ਜਦੋਂ ਮੈਂ ਪੇਕੇ ਜਾਂਦੀ ਹੁੰਦੀ ਨਾ ਤੇ ਤੇਰੇ ਪਿਓ ਨੇ ਤੇ ਤੇਰੀ ਦਾਦੀ ਨੇ ਆਖਣਾ ਸਾਰਾ ਕੁਛ ਹੁਣ ਲੈ ਕੇ ਆਵੀਂ, ਖਾਲੀ ਨਾ ਆ ਜੀ।
ਓਏ ਚੱਲ ਕੁੱਖ ਨਹੀਂ ਹੁੰਦਾ।
ਮੀਂਹ ਤੇ ਹਟਿਆ ਨਹੀਂ, ਤੁਸੀਂ ਛਤੜੀ ਨਹੀਂ ਖੜਦੇ। ਚੰਗਾ ਹੋ ਗਿਆ ਨਾ ਲੈ ਗਏ ਸੀ।
ਉਹ ਚੱਲ ਚੰਗਾ ਹੋ ਗਿਆ, ਬਚ ਗਏ ਆ।
ਆਹੋ, ਚੱਲ ਕਰ ਦੋ ਬੰਦ।
ਆ ਹੀ ਪਿਆ ਕਾਲੇ ਮੂੰਹ ਵਾਲਾ, ਇਹਨੂੰ ਪੁੱਛ ਹੁਣ। ਓ ਉਹ ਮੇਰੀ ਗੱਲ ਸੁਣ, ਤਾਂ ਉੱਠ।
ਹੌਲੀ ਨਾਲ ਗੱਲ ਕਰੋ,
ਉਹ ਪੈਸੇ ਕਿੱਧਰ ਖੜੇ ਕੱਢ ਕੇ ਅੰਦਰੋਂ ਓਏ?
ਹੌਲੀ ਬੋਲੋ, ਲੋਕੀ ਸੁਣਨਗੇ ਕੀ ਕਹਿਣਗੇ? ਕੋਈ ਗੱਲ ਨਹੀਂ, ਪੁੱਛ ਲੈਨੇ ਆ।
ਪਤਾ ਲੱਗਣਾ ਹੀ ਲੱਗਣਾ ਲੋਕਾਂ ਨੂੰ, ਜੋ ਮਰਜ਼ੀ ਕਰ।
ਪੁੱਤ ਉੱਠ ਤਾਂ, ਗੱਲ ਸੁਣ ਮੇਰੀ।
ਠੀਕ ਆ, ਇਹੋ ਜਿਹਾ ਕੰਮ ਹੋਏ ਨਾ ਤਾਂ ਕੋਠੇ ਚੜ ਕੇ ਪਿੱਟਣਾ ਚਾਹੀਦਾ ਵਾ। ਤਾਂ ਉੱਠ ਓਏ।
ਉੱਠ ਮੇਰਾ ਪੁੱਤ,
ਆ ਬੂਥਾ ਵੇ ਇਹਦਾ।
ਹੌਲੀ ਬੋਲੋ, ਲੋਕੀ ਕੀ ਕਹਿਣਗੇ?
ਉਹ ਕੋਠੇ ਤੇ ਚੜ ਜਾਓ।
ਰੌਲਾ ਪਾਈ ਜਾਂਦੇ ਪਾਈ ਜਾਂਦੇ, ਧੀ ਪੁੱਤ ਨੂੰ ਬੜਾ ਤਰੀਕੇ ਨਾਲ ਪੁੱਛਦਾ ਵਾ।
ਪਰ ਤੂੰ ਨਾ ਸੁਧਰੀ, ਮੈਂ ਤੇ ਕੋਠੇ ਤੇ ਚੜ੍ਹ ਹੀ ਜਾਣਾ। ਸ਼ਰਮ ਕਰਿਆ ਕਰ ਕੁਛ, ਬੂਥਾ ਵੇਖੀ ਇਹਦਾ, ਵੇਖੀ ਕੀ ਬਣ ਕੀ ਗਿਆ ਏ।
ਕੀ ਹੋ ਗਿਆ ਵਾ ਉਹਨੂੰ? ਐਵੇਂ ਰੌਲਾ ਪਾਈ ਜਾਂਦੇ ਜੇ ਬਿਨਾਂ ਵਜ੍ਹਾ ਤੈਨੂੰ ਕਿਆ ਕਰਾਂ ਮੇਰੇ ਮੁੰਡੇ ਨੂੰ ਕੁਛ ਵੀ, ਐਵੇਂ ਰੌਲਾ ਪਾਈ ਜਾਂਦੇ।
ਉਹ ਮੇਰੀ ਗੱਲ ਸੁਣ, ਉਹ ਪੈਸੇ ਰੱਖੇ ਕਮੇਟੀ ਆ ਤੇ ਕਿੱਥੇ ਖੜੇ ਕੱਢ ਕੇ ਓਏ?
ਉਹ ਖੜਨੇ ਕਿੱਥੇ, ਇੱਥੇ ਹੀ ਨੇ।
ਕਿੱਥੇ ਆ?
ਇੱਥੇ ਹੀ ਆ, ਇੱਥੇ ਹੀ ਆ, ਕੋਲ ਹੀ ਆ ਇੱਥੇ।
ਉਹ ਕੋਲ ਹੀ ਦੇ ਦਾਂਗਾ ਤੁਹਾਨੂੰ।
ਤੇ ਕੀ ਲੋੜ ਪੈ ਗਈ ਕੱਢਣ ਦੀ ਉਥੋਂ ਤੈਨੂੰ?
ਵੇ ਤੂੰ ਖੜੇ ਸੀ?
ਉਹ ਮੰਮੀ, ਮੈਂ ਉਹ ਖੜਿਆ, ਹੋਰ ਕਿਹਨੇ ਖੜਨੇ ਸੀ?
ਸੜ ਗਈ ਮੇਰੀ ਕਿਸਮਤ ਅੰਤਰੀ। ਜੇ ਤੈਨੂੰ ਲੋੜ ਸੀ ਤੇ ਮੇਰੇ ਕੋਲ ਮੰਗ ਲੈਂਦਾ ਨਾ ਖੱਤਿਆ, ਕੱਢਣ ਦੀ ਕੀ ਲੋੜ ਸੀ ਤੈਨੂੰ? ਮੈਂ ਤੇ ਐਵੇਂ ਉਹਦੇ ਗਲ ਪੈ ਗਈ ਵਿਚਾਰੀ ਦੇ, ਉਹਨੂੰ ਸੌ ਸੌ ਗੱਲ ਸੁਣਾ ਕੇ ਗਈ ਆ ਮੈਂ।
ਚੰਗਾ ਕੀਤਾ ਜੇ ਕਿ।
ਮੇਰੀ ਗੱਲ ਸੁਣ ਲਾ, ਆਪਣੇ ਖੇਖਣ ਜੇ ਬੰਦ ਕਰ ਲਾ, ਗਲਤ ਗੱਲ ਨੂੰ ਗਲਤ ਕਹਿ। ਕੀ ਕਿਹੜੇ ਕੰਮਾਂ ਤੇ ਖੜੇ ਇਹਨੇ ਪੈਸੇ?
ਜਦੋਂ ਮੰਨ ਗਿਆ ਵਾ ਨਾ ਵੀ ਮੈਂ ਖੜੇ ਸੀਗੇ, ਫਿਰ ਕਿਹੜੀ ਗੱਲ ਵਾ ਹੁਣ?
ਮਾਨੂੰ ਇੱਥੇ।
ਉਹ ਲੋੜ ਹੋਊਗੀ ਉਹਨੂੰ ਕਿਤੇ। ਕੀ ਗੱਲ ਪੁੱਤ, ਕਿਉਂ ਖੜੇ ਸੀ ਦੱਸ ਹੁਣ?
ਉਹ ਮੇਰੀ ਗੱਲ ਸੁਣ, ਉਹ ਬਾਹਰ 3 ਕਿੱਲੇ ਤੇ ਝੋਨਾ ਵਾ, ਬਾਹਰ ਹੈਗੇ ਕਿਤੇ 50-60 ਕਿੱਲੇ ਮੁਰੱਬੇ ਸਾਡੇ ਪੈਲੀ ਦੇ ਹੈ। ਉਹੋ ਹੀ ਕਮਾਉਣਾ, ਉਹ ਹੀ ਖਾਣਾ, ਉਹ ਚੋਂ ਹੀ ਪਾਉਣਾ ਹੈ। ਇਹ ਕਿਹੜਾ ਕੋਈ ਮੁਲਾਜ਼ਮ ਲੱਗਾ, ਕਿਤੇ ਨੌਕਰੀ ਕਰਦਾ ਵਾ?
ਪੁੱਤ ਜੇ ਤੈਨੂੰ ਲੋੜ ਸੀ ਤੇ ਮੇਰੇ ਕੋਲ ਮੰਗ ਕੇ ਲੈ ਜਾਂਦਾ। ਆ ਵੇਖਾਂ ਪਿਓ ਤੇਰਾ ਹੁਣ ਜਾਨ ਨੀ ਛੱਡਣ ਡਿਆ ਮੇਰੀ।
ਉਹ ਮੈਂ ਦੱਸੋ ਜਾਂ ਮੁਕਰਨ ਡਿਆ ਆ ਵੀ ਨਹੀਂ ਖੜੇ? ਮੈਂ ਲਏ ਨੇ ਆਖਣ ਡਿਆ, ਹਾਂ ਠੀਕ ਆ।
ਇਹ ਇੱਥੇ।
ਪਰ ਤੇਰੀ ਗਲਤੀ ਆ ਨਾ, ਚੁੱਪ ਕਰਕੇ ਦਾ ਪੈਸੇ ਤੱਕ ਤੂੰ ਖੜੇ ਨਹੀਂ ਕਦੀ, ਹੈ ਕਦੀ 10 ਰੁਪਈਏ ਵੀ ਨਹੀਂ ਆਪਣੇ ਆਪ ਲਏ, ਤੇ ਹੁਣ ਕਿੱਥੋਂ ਤੇਰੀ ਹਿੰਮਤ ਪੈ ਗਈ ਵੀ ਚੁੱਪ ਕਰਕੇ ਲੈ ਗਿਆ ਤੂੰ ਪੈਸੇ ਕੱਢ ਕੇ? ਪੁੱਛ ਤੇ ਸਕਦਾ ਸੀ ਨਾ ਮੈਨੂੰ।
ਮੇਰੀ ਗੱਲ ਸੁਣ ਲਾ, ਜੇ ਗਾਂਹ ਤੋਂ ਇਹੋ ਜਿਹਾ ਕੰਮ ਕੀਤਾ ਨਾ, ਮੈਂ ਘਰੋਂ ਕੱਢ ਦੇਣੀ ਹੂੰ, ਤੇ ਨਾਲੇ ਮੈਂ ਨਾ ਜਾ ਕੇ ਥਾਣੇ ਰਿਪੋਰਟ ਦੇਣੀ ਵੀ ਮੇਰਾ ਕੱਖ ਨਹੀਂ ਲੱਗਦਾ।
ਆ ਚੁੱਪ ਕਰ ਜੋ, ਕਿੱਦਾਂ ਰੌਲਾ ਪਾਉਂਦੇ ਆ।
ਉਹ ਚੁੱਪ ਕਰ ਜਾ ਤੂੰ, ਸਾਰਾ ਤੇਰਾ ਸਿਆਪਾ ਵਾ, ਪਰਦੇ ਪਾਉਂਦੀ ਰਹਿੰਦੀ ਆ ਗੱਲ ਹਰ ਗੱਲ ਤੇ ਉੱਤੇ।
ਉਹ ਚੁੱਪ ਕਰ ਜੋ, ਤੁਸੀਂ ਰੌਲਾ ਪਾਈ ਜਾਣਾ, ਮੈਂ ਅੰਦਰ ਸੁਣੇਗੇ ਤੇ ਕੀ ਆਖੇਗੀ ਤੁਹਾਨੂੰ?
ਓਏ ਉਹਨੂੰ ਵੀ ਇੱਕ ਕਿਤੇ ਨਾ ਪਤਾ ਲੱਗ ਜਾਣਾ ਵਾ, ਬੇੜਾ ਵਾ ਅੰਦਰ, ਇਹਨੂੰ ਸੁਣ ਕੇ ਤਾਂ ਕੀ ਹੋਊਗਾ। ਅੱਧੀਆਂ ਕਰਤੂਤਾਂ ਤੇਰਾ ਪਤਾ ਲੱਗ ਜਾਣਾ ਵਾ।
ਵੀ ਜਦੋਂ ਵਿਆਹੀ ਤੇ ਉਦੋਂ ਕੀ, ਤੇ ਹੁਣ ਆਪਣੀ ਸ਼ਕਲ ਵੇਖ ਆਪਣੀ।
ਆਹ ਜੋੜੇ ਹੱਥ।
ਕਰਦਾ ਕੀ ਬੌਂਤਰ ਜਿਹਾ ਏ, ਮਾਰਾ ਚ ਪੇੜ ਕੱਢ ਕੇ ਤੇ ਕੰਨ ਤੇ ਦੇ।
ਚੁੱਪ ਕਰ ਜੋ।
ਵੇਖ ਲਓ ਇਹਨਾਂ ਦਾ ਕੰਮ।
ਆ ਵੇਖ ਲਾ। ਮੈਂ ਕੀ ਵੇਖਣਾ ਵਾ?
ਜੇ ਮੈਂ ਅੱਗੋਂ ਕੁਝ ਕਿਹਾ ਨਾ, ਤੁਸੀਂ ਕਹਿਣਾ ਫਿਰ ਬੋਲਦਾ ਅੱਗੋਂ।
ਤੂੰ ਤੇ ਨਾ ਮੇਰਾ ਵੀ ਝਾਟਾ ਪਟਾਉਣਾ ਕਿਸੇ ਦਿਨ, ਵੇਖ ਲਈ ਆਪਣੇ ਪਿਓ ਕੋ। ਬੰਦਾ ਬਣ ਜਾ, ਤੈਨੂੰ ਮੈਂ ਦੱਸਿਆ ਹੀ ਉਹ। ਠੀਕ ਆ ਨਾ? ਉਹਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਵੀ ਚੱਲ ਜਾਣਾ ਤੈਨੂੰ ਛੱਡ ਕੇ। ਨਖੱਤਿਆ, ਸੁਧਰ ਜਾ।
ਉਹ ਕਿਤੇ ਨਹੀਂ ਜਾਂਦੀ।
ਕਿਤੇ ਨਹੀਂ ਜਾਂਦੀ। ਤੇਰੀਆਂ ਆਦਤਾਂ ਨਹੀਂ ਉਹ ਚੰਗੀਆਂ। ਬੇੜਾ ਗਰਕ ਕਰਕੇ ਰੱਖ ਦਿਲ ਲਗਾ ਕਰਦਾ। ਵੇਂਦਾ ਕਿੱਦਾਂ ਹੁਣ।